ਅੱਜ ਪੰਜਾਬ ਸੁੰਨਸਾਨ ਹੈ ਤੇ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੈ। ਸਵਾਰੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ। ਤਾਂ ਪੰਜਾਬ ਭਰ ਦੇ ਵਿੱਚ ਭਾਰਤ ਬੰਦ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਅਤੇ ਟ੍ਰੇਡ ਯੂਨੀਅਨ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਭਾਰਤ ਬੰਦ ਦੀ ਕੋਲ ਜਿਹੜੀ ਹੈ ਦਿੱਤੀ ਗਈ ਸੀ। ਸਵੇਰ ਤੋਂ ਹੀ ਅੱਜ ਪੰਜਾਬ ਭਰ ਦੇ ਵਿੱਚ ਸਭ ਕੁਝ ਬੰਦ ਹੈ, ਦੁਕਾਨਾਂ, ਬੱਸਾਂ ਆਦਿ। ਤਾਂ ਸ਼ਾਮ ਚਾਰ ਵਜੇ ਤੱਕ ਬੰਦ ਦੀ ਕੋਲ ਜਿਹੜੀ ਹੈ ਉਹ ਦਿੱਤੀ ਗਈ ਹੈ, ਜਿਸ ਨੂੰ ਹੁਣ ਵੱਡਾ ਸਮਰਥਨ ਵੀ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਸੜਕਾਂ ਤੇ ਜਥੇਬੰਦੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਸ਼੍ਰੀ fatehgarh sahib ਵਿਖੇ ਬਾਰ ਐਸੋਸੀਏਸ਼ਨ ਦੇ ਵੱਲੋਂ ਭਾਰਤ ਬੰਦ ਨੂੰ ਸਮਰਥਨ ਦਿੱਤਾ ਗਿਆ ਹੈ। ਸਮੁੱਚੇ ਵਕੀਲ ਭਾਈਚਾਰੇ ਦੇ ਵੱਲੋਂ ਆਪਣਾ ਕੰਮਕਾਰ ਬੰਦ ਕਰਕੇ ਹਿਮਾਇਤ ਜਿਹੜੀ ਹੈ ਉਹ ਭਾਰਤ ਬੰਦ ਦੀ ਕੀਤੀ ਗਈ ਹੈ। ਤੇ ਦੂਜੇ ਪਾਸੇ ਹੁਸ਼ਿਆਰਪੁਰ ਦੇ ਫਗਵਾੜਾ ਬਾਈਪਾਸ ਤੇ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਰੋਡ ਜਾਮ ਕਰਕੇ ਕੇਂਦਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤੀਜੇ ਨੰਬਰ ਤੇ ਨਾਭਾ ਦੀ ਗੱਲ ਕਰਦੇ ਹਾਂ। ਨਾਭਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਦੁਕਾਨਦਾਰਾਂ ਦੇ ਵੱਲੋਂ ਭਾਰਤ ਬੰਦ ਨੂੰ ਹੁੰਗਾਰਾ ਦਿੱਤਾ ਗਿਆ। ਇੱਥੇ ਸਭ ਕੁਝ ਬੰਦ ਰਿਹਾ। ਤੇ ਇਸੇ ਤਰ੍ਹਾਂ ਗੱਲ ਕਰਦੇ ਹਾਂ Samana ਦੀ। Samana ਦੇ ਵਿੱਚ ਵੀ ਪ੍ਰਾਈਵੇਟ ਅਤੇ ਸਰਕਾਰੀ ਬੱਸਾਂ ਬੰਦ ਨੇ। ਦੁਕਾਨਦਾਰਾਂ ਦੇ ਵੱਲੋਂ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਬੰਦ ਰੱਖੀਆਂ ਗਈਆਂ ਨੇ।
ਜਿਸ ਤਰ੍ਹਾਂ ਕਿਸਾਨ ਯੂਨੀਅਨਾਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ, ਉਸ ਦਾ ਸਮਰਥਨ ਬਾਰ ਐਸੋਸੀਏਸ਼ਨ fatehgarh sahib ਵੀ ਕਰਦੀ ਹੈ ਔਰ ਵਕੀਲਾਂ ਦਾ main concern law and order ਦੀ ਗੱਲ ਹੁੰਦੀ ਹੈ। ਮੈਨੂੰ ਇਹ ਲੱਗਦਾ ਹੈਗਾ ਕਿ ਨੈਸ਼ਨਲ ਹਾਈਵੇ ਦੇ ਉੱਤੇ ਵੀ ਜੇ ਲੋਕਾਂ ਨੂੰ ਜਾਣ ਆਉਣ ਦਾ ਦੀ ਪਾਬੰਦੀ ਹੈਗੀ ਹੈ, ਉਸ ਦਾ ਮੈਨੂੰ ਲੱਗਦਾ ਕਿ ਆਨਰੇਬਲ ਸੁਪਰੀਮ ਕੋਰਟ ਨੂੰ, ਆਨਰੇਬਲ ਹਾਈ ਕੋਰਟਾਂ ਨੂੰ ਜਿਹੜਾ ਹੈਗਾ ਇਹਦਾ ਸੂਓ ਮੋਟੋ ਨੋਟਿਸ ਲੈਣਾ ਚਾਹੀਦਾ। ਕਿਸ ਤਰੀਕੇ ਦੇ ਨਾਲ ਇੱਕ ਸਟੇਟ ਦੂਜੀ ਸਟੇਟ ਦੇ ਵਿੱਚ ਲੋਕਾਂ ਦੇ ਉੱਤੇ ਪੈਲਟ ਗੰਨਾਂ ਚਲਾ ਰਹੀ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ, ਕਿਸ ਤਰ੍ਹਾਂ ਉਹਨਾਂ ਨੂੰ ਇੰਜਰਡ ਕਰ ਰਹੀ ਆ, ਔਰ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਮੂਕ ਦਰਸ਼ਕ ਬਣ ਕੇ ਜਿਹੜਾ ਹੈਗਾ ਉਸ ਨੂੰ ਦੇਖ ਰਹੀ ਹੈ, ਤਮਾਸ਼ੇ ਨੂੰ ਦੇਖ ਰਹੀ ਹੈ। ਔਰ ਇਹ ਜਿਹੜਾ ਹੈਗਾ ਇਹ ਸਰਕਾਰਾਂ ਦਾ ਜਿਹੜਾ ਇਹ ਆਮ ਮੈਨੂੰ ਲੱਗਦਾ ਕਿ ਫੰਡਲ ਫੰਡਾਮੈਂਟਲ ਜਿਹੜੇ ਰਾਈਟਸ ਹੈਗੇ ਆ, ਉਹਨਾਂ ਨੂੰ ਜਿਸ ਤਰੀਕੇ ਨਾਲ ਇਨਫਰਿੰਜ ਕੀਤਾ ਜਾ ਰਿਹਾ, ਇਹ ਬਹੁਤ ਹੀ ਜਿਹੜਾ ਡੈਮੋਕ੍ਰੇਸੀ ਵਾਸਤੇ ਖਤਰਨਾਕ ਭਰਿਆ ਕਰਮ ਹੈ।
ਅੱਜ ਕੀ ਕਿਆ ਰਿਹਾ ਜੀ ਸਟ੍ਰਾਈਕ ਦਾ ਜੀ?
ਅੱਜ ਦੀ ਜਿਹੜੀ ਸਟ੍ਰਾਈਕ ਹੈ ਉਹ ਕਿਸਾਨ ਯੂਨੀਅਨ ਦੇ ਸੱਦੇ ਤੇ ਹੈ। ਕੋਈ ਵਕੀਲ ਸਾਹਿਬਾਨ ਅੰਦਰ ਨਹੀਂ ਜਾਣਗੇ ਔਰ ਸਾਰੇ ਪੰਜਾਬ ਦੇ ਵਿੱਚ ਬਾਰਾਂ ਬਾਰ ਐਸੋਸੀਏਸ਼ਨਸ ਨੇ ਜਿਹੜਾ ਹੈਗਾ ਇਸ ਬੰਦ ਦਾ ਸਮਰਥਨ ਕੀਤਾ, ਹੋਰ ਲੋਕਾਂ ਨੇ ਵੀ ਸਮਰਥਨ ਕੀਤਾ।
ਅਸਲ ਜੋ ਪੰਜਾਬ ਦੀ ਸਥਿਤੀ ਹੈ, ਦੂਸਰੀਆਂ ਸਟੇਟਾਂ ਨਾਲੋਂ ਅਲੱਗ ਹੈ। ਔਰ ਵਪਾਰੀਆਂ ਦਾ ਤੇ ਜੋ ਵੀ ਹੈ ਜ਼ਿਮੀਂਦਾਰਾਂ ਦਾ, ਕਿਸਾਨਾਂ ਦੇ ਨਾਲ ਆਪਸੀ ਭਾਈਚਾਰਕ ਸਾਂਝ ਹੋਣ ਦੇ ਨਾਤੇ ਜਿਸ ਤਰ੍ਹਾਂ ਉਹਨਾਂ ਨੇ ਅਪੀਲ ਕਰੀ ਹੈ, ਤਾਂ ਦੁਕਾਨਦਾਰਾਂ ਨੇ ਉਸ ਦੇ ਨਾਲ ਮਿਲ ਕੇ ਬੰਦ ਕੀਤਾ ਹੈ। ਤੇ ਜੋ ਵੀ ਹੈ, ਸਰਕਾਰ ਨੂੰ ਵੀ ਜਲਦੀ ਇਸ ਮਸਲੇ ਨੂੰ ਨਿਪਟਾਉਣਾ ਚਾਹੀਦਾ ਔਰ ਪੰਜਾਬ ਦੇ ਹਾਲਾਤ ਜਿਹੜੇ ਹੈ ਪੰਜਾਬ ਦੇ ਹਾਲਾਤ ਜਿਹੜੇ ਆ ਤਾਂ ਕਿ ਸਹੀ ਹੋਣ, ਜਿਸ ਦੇ ਨਾਲ ਵਪਾਰੀ ਵੀ, ਛੋਟਾ ਵਪਾਰੀ ਵੀ, ਸਭ ਤਰ੍ਹਾਂ ਦਾ ਵਪਾਰ ਜਿਹੜਾ ਹੈਗਾ ਪਰੇਸ਼ਾਨੀ 'ਚ ਆਇਆ ਪਿਆ। ਇਸ ਟਾਈਮ ਵਪਾਰੀਆਂ ਨੂੰ ਕੁਛ ਪਹਿਲਾਂ ਵੀ ਕਰੋਨਾ ਦੇ ਅੰਦਰ ਨੁਕਸਾਨ ਹੋਇਆ, ਹੁਣ ਵੀ ਵਪਾਰ ਵਪਾਰੀਆਂ ਨੂੰ ਜਿਹੜਾ ਹੈ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੇ ਪੰਜਾਬ ਸਰਕਾਰ ਜਿਹੜੀ ਹੈ ਉਹ ਵੀ ਇਸ ਪਾਸੇ ਕੋਈ ਗੌਰ ਨਹੀਂ ਕਰ ਰਹੀ, ਕਿਉਂਕਿ ਪੰਜਾਬ ਸਰਕਾਰ ਜਿਹੜੀ ਇੱਕ ਪਾਸੇ ਤਾਂ ਬੜੇ ਦਾਅਵੇ ਕਰਦੀ ਹੈ ਅਸੀਂ ਵਪਾਰੀਆਂ ਨੂੰ ਇਹ ਫਾਇਦਾ ਪਹੁੰਚਾ ਰਹੇ ਹਾਂ, ਇਹ ਕਰ ਰਹੇ ਹਾਂ, ਦੂਜੇ ਪਾਸੇ ਕਰਨ ਵਾਲੀ ਜਿਹੜੀ ਗੱਲ ਹੈ ਵਪਾਰੀਆਂ ਦੇ ਹੱਕ 'ਚ ਕੋਈ ਵੀ ਗੱਲਬਾਤ ਸਰਕਾਰ ਦੀ ਮੈਂ ਦੇਖ ਰਿਹਾ ਕਿਸੇ ਕਿਸਮ ਦਾ ਕੋਈ ਸਹੀ ਫੈਸਲਾ ਨਹੀਂ ਲੈ ਰਹੀ।
ਵਪਾਰੀਆਂ ਦਾ ਨੁਕਸਾਨ ਹੀ ਹੋ ਰਿਹਾ ਜੀ, ਵਪਾਰੀਆਂ ਨੂੰ ਕੀ ਮਿਲ ਰਿਹਾ ਜੀ? ਜਦੋਂ ਜੀ ਕਰਦਾ ਜੀ ਦੁਕਾਨਾਂ ਬੰਦ, ਅੱਠ ਅੱਠ ਮੁਲਾਜ਼ਮ ਨੇ ਜੀ, ਉਹਨਾਂ ਦੀਆਂ ਤਨਖਾਹਾਂ ਪੈ ਰਹੀਆਂ, ਟੈਕਸ ਕੋਈ ਵੀ ਹੈ ਮੁਲਾਜ਼ਮਾਂ ਨੂੰ ਭਰਨਾ ਜਾਂ ਦੁਕਾਨਦਾਰਾਂ ਨੇ ਟੈਕਸ ਦੇਣਾ, ਠੀਕ ਹੈ ਨਾ ਜੀ। ਜਦੋਂ ਕੋਈ ਮਾਰ ਪੈਣੀ ਹੈ ਦੁਕਾਨਦਾਰ ਨੂੰ ਪੈਂਦੀ ਹੈ ਜੀ, ਛੋਟੇ ਨੂੰ, ਛੋਟੇ ਦੁਕਾਨ
ਨਹੀਂ, ਕਿਸਾਨ ਤੋਂ ਧਰਨਾ ਲਾ ਕੇ ਕੁਝ ਲੈ ਜਾਏਗਾ ਸਰਕਾਰ ਤੋਂ, ਵਪਾਰੀਆਂ ਨੂੰ ਕੀ ਮਿਲੇਗਾ?
ਵਪਾਰੀਆਂ ਨੂੰ ਕੁਛ ਨਹੀਂ ਮਿਲੇਗਾ ਜੀ, ਵਪਾਰੀਆਂ ਦਾ ਤਾਂ ਲੋਸ ਹੀ ਹੋਏਗਾ ਜੀ। ਸਰਕਾਰ ਨੂੰ ਵਪਾਰੀਆਂ ਬਾਰੇ ਵੀ ਕੁਝ ਸੋਚਣਾ ਚਾਹੀਦਾ, ਕੋਈ ਟੈਕਸ 'ਚ ਛੂਟ ਦੇਣੀ ਚਾਹੀਦੀ ਹੈ, ਠੀਕ ਹੈ ਨਾ ਜੀ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ ਕਿ ਵਪਾਰੀ ਵਰਗ ਬਿਲ- ਅਸੀਂ ਜਮੀ ਪਰੇਸ਼ਾਨ ਆ ਜੀ। ਚਾਰ ਦਿਨ ਤੋਂ ਸਾਡੇ ਇੰਟਰਨੈਟ ਦੀਆਂ ਸੇਵਾਵਾਂ ਬੰਦ ਨੇ ਜੀ, ਕੰਮਕਾਰ ਸਾਡਾ ਬਿਲਕੁਲ ਠੱਪ ਆ ਜੀ। ਦੱਸੋ, ਅਸੀਂ ਤਾਂ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਕੀ ਕਸੂਰ ਆ? ਵੀ ਅੰਦੋਲਨ 'ਚ ਕਿਸਾਨਾਂ ਦਾ ਚਲੋ ਧਰਨਾ ਲਾ ਰੱਖਿਆ, ਲਾਣ ਉਹਨਾਂ ਨੂੰ ਧਰਨਾ, ਪਰ ਸਾਨੂੰ ਕਿਉਂ ਪਰੇਸ਼ਾਨ ਤੰਗ ਕੀਤਾ ਜਾ ਰਿਹਾ?
ਦਾ ਜਿਹੜਾ ਸੱਦਾ ਹੈਗਾ ਸੰਯੁਕਤ ਕਿਸਾਨ ਮੋਰਚਾ, ਕੇਂਦਰੀ ਟ੍ਰੇਡ ਯੂਨੀਅਨ ਅਤੇ ਮੁਲਾਜ਼ਮ ਫੈਡਰੇਸ਼ਨਾਂ ਤੇ ਜਥੇਬੰਦੀਆਂ ਵੱਲੋਂ, ਇਸੇ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਸਾਂਝੇ ਤੌਰ ਤੇ ਭਾਰਤ ਬੰਦ ਦਾ ਸੱਦਾ ਹੈਗਾ, ਕਿਉਂਕਿ ਮੋਦੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਜਿੱਥੇ ਕਾਰਪੋਰੇਟ ਦੀ ਵੱਡੇ ਪੱਧਰ ਤੇ ਸੇਵਾ ਕੀਤੀ ਜਾ ਰਹੀ ਹੈ, ਕਰਜ਼ ਮਾਫ ਕੀਤੇ ਜਾ ਰਹੇ ਨੇ, ਉੱਥੇ ਦੂਜੇ ਪਾਸੇ ਇਸ ਦੇਸ਼ ਦੇ ਅੰਨ ਪੈਦਾ ਕਰਨ ਵਾਲੇ ਕਿਸਾਨਾਂ ਨੂੰ ਐਮਐਸਪੀ ਤੋਂ ਦੂਰ ਰੱਖਿਆ ਜਾ ਰਿਹਾ। ਇਸੇ ਤਰ੍ਹਾਂ ਉਹਨਾਂ ਦੇ ਉੱਤੇ ਦਿੱਲੀ ਮੋਰਚੇ ਦੌਰਾਨ ਕੇਸ ਨੇ, ਉਹ ਅਜੇ ਤੱਕ ਰੱਦ ਨਹੀਂ ਕੀਤੇ ਗਏ। ਕਿਸਾਨਾਂ ਮਜ਼ਦੂਰਾਂ ਦੇ ਸਿਰ ਕਰਜ਼ਾ ਹੈਗਾ, ਉਹ ਮਾਫ ਨਹੀਂ ਕੀਤਾ ਗਿਆ। ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜਾ ਪੁਰਾਣੀ ਪੈਨਸ਼ਨ ਦਾ ਹੱਕ ਮੁਲਾਜ਼ਮਾਂ ਤੋਂ ਖੋਹ ਲਿਆ ਗਿਆ ਹੈਗਾ, ਪੁਰਾਣੀ ਪੈਨਸ਼ਨ ਸਕੀਮ ਦੇਣ ਤੋਂ ਸਰਕਾਰ ਭੱਜ ਰਹੀ ਹੈਗੀ ਆ। ਇਸੇ ਤਰ੍ਹਾਂ ਨਵੀਂ ਸਿੱਖਿਆ ਨੀਤੀ ਲਿਆ ਕੇ ਸਿੱਖਿਆ ਨੂੰ ਕਾਰਪੋਰੇਟ ਦੇ ਹਵਾਲੇ ਕੀਤਾ ਜਾ ਰਿਹਾ, ਸਰਕਾਰੀ ਮਹਿਕਮਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਵੱਡੇ ਵੱਡੇ ਮਾਲ ਬਣਾ ਕੇ ਜਾਂ ਆਨਲਾਈਨ ਸ਼ਾਪਿੰਗ ਦੇ ਰਾਹੀਂ ਛੋਟੇ ਦੁਕਾਨਦਾਰਾਂ ਦੇ ਢਿੱਡ ਤੇ ਲੱਤ ਮਾਰੀ ਜਾ ਰਹੀ ਆ। ਇਸੇ ਤਰ੍ਹਾਂ ਮੰਡੀਆਂ ਨੂੰ ਖਤਮ ਕਰਕੇ ਜਾਂ ਸਬਜ਼ੀ ਮੰਡੀਆਂ ਦੇ ਵਿੱਚ ਜਿਹੜਾ ਪੰਜਾਬ ਦਾ ਆਰਡੀਐਫ ਦਾ ਫੰਡ ਨਾ ਦੇ ਕੇ ਲਗਾਤਾਰ ਮੰਡੀਆਂ ਨੂੰ ਕਮਜ਼ੋਰ ਕੀਤਾ ਜਾ ਰਿਹਾ, ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚਾ ਅਤੇ ਬਾਕੀ ਜਥੇਬੰਦੀਆਂ ਤੇ ਫੈਡਰੇਸ਼ਨਾਂ ਵੱਲੋਂ, ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਬੰਦ ਦਾ ਸੱਦਾ ਹੈਗਾ। ਅੱਜ ਜਿੱਥੇ ਪੂਰਾ ਭਾਰਤ ਬੰਦ ਕਰਨਾ ਹੈਗਾ, ਉੱਥੇ ਨਾਲ ਦੀ ਨਾਲ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਉੱਪਰੋਂ ਸੱਦਾ ਹੈਗਾ ਕਿ ਸਾਰੇ ਰੋਡ ਪੰਜਾਬ ਦੇ ਤੇ ਦੇਸ਼ ਦੇ ਬੰਦ ਹੋਣਗੇ। ਪੰਜਾਬ ਦੇ ਵਿੱਚ ਚਾਹੇ ਰੋਡਵੇਜ ਹੋਵੇ, ਪੀਆਰਟੀਸੀ ਹੋਵੇ, ਪੈਟਰੋਲ ਪੰਪ ਹੋਣ, ਟਰੱਕ ਯੂਨੀਅਨਾਂ ਹੋਣ, ਸਾਰਿਆਂ ਨੇ ਬੰਦ ਦੇ ਵਿੱਚ ਸਹਿਯੋਗ ਕੀਤਾ। ਅਸੀਂ ਇਹ ਸਹਿਯੋਗ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ।
ਇਹ ਆਏ ਹੈ ਜੀ, ਇਹ ਸਾਡੀ ਕਾਲ ਹੈ ਬੰਦ ਦੀ, ਕਿਉਂਕਿ ਜਿਹੜਾ ਸਰਕਾਰਾਂ ਨੇ ਤਸ਼ੱਦਦ ਕਰੀ ਹੈ ਨੌਜਵਾਨਾਂ ਤੇ, ਪੰਜਾਬੀਆਂ ਤੇ, ਉਹ ਇਹਨਾਂ ਦੀ ਬਣਦੀ ਨਹੀਂ ਸੀ। ਸਾਡਾ ਡੈਮੋਕ੍ਰੈਟਿਕ ਰਾਈਟ ਹੈ ਵੀ ਅਸੀਂ ਜਾ ਕੇ ਪ੍ਰਦਰਸ਼ਨ ਕਰ ਸਕਦੇ ਹਾਂ। ਪ੍ਰਦਰਸ਼ਨ ਨੂੰ ਰੋਕਣਾ ਇੱਕ ਅਣਮਨੁੱਖੀ ਇੱਕ ਗੱਲ ਹੈਗੀ ਹੈ, ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ।
ਹਰਿਆਣਾ ਸਰਕਾਰ ਨੇ ਬਾਰਡਰ ਹੈ ਜਿਹੜੇ ਅ, ਬੰਦ ਕੀਤੇ ਆ, ਸ਼ੰਭੂ ਵੀ ਬੰਦ ਹੈ, ਖਨੌਰੀ ਬੰਦ ਹੈ, ਉੱਥੇ ਆਂਸੂ ਗੈਸ ਦੇ ਗੋਲੇ ਛੱਡੇ ਜਾ ਰਹੇ। ਕੀ ਸਟੈਂਡ ਹੈ ਇਹਨੂੰ ਲੈ ਕੇ?
ਇਹ ਇਹਨਾਂ ਦੀ ਗਲਤ ਗੱਲ ਹੈ ਜੀ। ਦੇਖੋ, ਦਿੱਲੀ ਜਾਣ ਨੂੰ ਜਿਹੜੇ ਹਾਈਵੇਜ਼ ਨੇ, ਹਾਈਵੇਜ਼ ਤੇ ਸਾਰਿਆਂ ਦਾ ਰਾਈਟ ਹੈ। ਅਸੀਂ ਦਿੱਲੀ ਜਾ ਕੇ ਗੱਲ ਕਹਿਣੀ ਚਾਹੁੰਦੇ ਹਾਂ, ਗੱਲ ਕਰਨੀ ਨਾ ਕਰਨੀ ਇਹਨਾਂ ਦੀ ਮਰਜ਼ੀ ਹੈ, ਪਰ ਜਾਣੋਂ ਰੋਕਣਾ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ, ਇਹ ਨਹੀਂ ਕਰਨਾ ਚਾਹੀਦਾ।
ਕੇਂਦਰ ਮੀਟਿੰਗਾਂ ਕਰ ਰਿਹਾ, ਰਾਤ ਵੀ ਜਿਹੜੀ ਮੀਟਿੰਗ ਹੋਈ ਹੈ, ਪਰ ਟਾਈਮ ਅੱਗੇ ਤੋਂ ਅੱਗੇ ਦਿੱਤਾ ਜਾ ਰਿਹਾ। ਤਿੰਨ ਮੀਟਿੰਗਾਂ ਹੋ ਚੁੱਕੀਆਂ, ਹੁਣ ਅੱਗੇ ਚੌਥੀ ਦਾ ਟਾਈਮ ਦਿੱਤਾ ਗਿਆ।
ਇਹ ਤੁਹਾਨੂੰ ਵੀ ਪਤਾ ਜੀ, ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਕੋਡ ਲੱਗ ਜਾਣਾ, ਉਹਦੇ ਕਰਕੇ ਸਰਕਾਰਾਂ ਦੀ ਕੋਸ਼ਿਸ਼ ਐਂ ਹੁੰਦੀ ਹੈ ਵੀ ਕਿਵੇਂ ਵਕਤ ਲੰਘਾਇਆ ਜਾਵੇ, ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਵੀ ਕਿੰਨੀਆਂ ਵੱਧ ਤੋਂ ਵੱਧ ਹੁਣ ਜਾਂਦੀ ਸਰਕਾਰ ਤੋਂ ਮੰਗਾਂ ਮਨਵਾਈਆਂ ਜਾ ਸਕਦੀਆਂ ਨੇ, ਕਿਉਂਕਿ ਹੁਣ ਵੋਟਾਂ ਦਾ ਟਾਈਮ ਹੈ। ਇੱਕ ਵੋਟ ਦੀ ਚੋਟ, ਇੱਕ ਪ੍ਰੈਸ਼ਰ ਬਣਦਾ ਸਰਕਾਰਾਂ ਤੇ, ਇਸ ਕਰਕੇ ਇਹ ਰਾਈਟ ਟਾਈਮ ਹੈ ਸਾਡੇ ਲਈ ਵੀ, ਤੇ ਸਰਕਾਰਾਂ ਨੇ ਆਪਦਾ ਪੱਲਾ ਬਚਾਉਣ ਲਈ ਇਹੀ ਹੱਥਕੰਡੇ ਅਪਣਾਉਣੇ ਨੇ।
ਭਾਰਤ ਬੰਦ ਦਾ ਮੇਨ ਮਕਸਦ ਕੀ ਮੰਨਦੇ ਹੋ ਜੀ ਤੁਸੀਂ ਜਿਹੜਾ ਹੈ?
ਮੇਨ ਤਾਂ ਇਹੀ ਹੈ ਜੀ, ਜਿਹੜੀ ਇਹਨਾਂ ਨੇ ਗੋਲੀ ਚਲਾਈ ਹੈ, ਜਿਹੜੇ ਆਪਣੇ ਨੌਜਵਾਨਾਂ ਤੇ ਇੰਨਾ ਅਟੈਕ ਕਰਿਆ ਇਹਨਾਂ ਨੇ, ਇੱਕ ਬਗਾਨੇ ਦੇਸ਼ ਦੇ ਜਿਵੇਂ ਕੋਈ ਬੰਦਿਆਂ ਤੇ ਕਰਿਆ ਜਾਂਦਾ ਹੁੰਦਾ, ਉਵੇਂ ਇਹਨਾਂ ਨੇ ਬਿਹੇਵ ਕਰਿਆ ਜੀ।
ਕੋਈ ਸਾਰਥਕ ਹੱਲ ਤੁਹਾਨੂੰ ਲੱਗਦਾ ਵੀ ਇਨ ਫਿਊਚਰ ਹੋਊਗਾ? ਮੀਟਿੰਗਾਂ, ਤਿੰਨ ਮੀਟਿੰਗਾਂ ਹੋ ਗਈਆਂ, ਹੁਣ ਚੌ ਚੌਥੀ ਮੀਟਿੰਗ ਆ ਸੰਡੇ ਨੂੰ ਆ, ਕਿਵੇਂ ਦੇ?
ਦੇਖੋ, ਅਸੀਂ ਤਾਂ ਇਹੀ ਮਹਾਰਾਜ ਅੱਗੇ ਅਰਦਾਸ ਕਰਾਂਗੇ, ਕਿਉਂਕਿ ਉਹ ਫਾਰਮਰਸ ਦੀ ਸਾਰਿਆਂ ਦੀ ਮੰਗਾਂ ਨੇ, ਵੀ ਪਰਮਾਤਮਾ ਸਹਾਈ ਹੋਣ ਤੇ ਮੰਗਾਂ ਮੰਨੀਆਂ ਜਾਣ। ਪਰ ਅੱਗੇ ਦੇਖੋ, ਸਰਕਾਰਾਂ ਦਾ ਤਾਂ ਪੂਰਾ ਜ਼ੋਰ ਲੱਗਿਆ ਹੋਇਆ ਵੀ ਨਾ ਮੰਨੀਆਂ ਜਾਣ, ਤੇ ਉਹਨਾਂ ਨੂੰ ਜਿਹੜੇ ਸਾਡੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਗੈਪ ਵਧਾਉਣ ਲਈ, ਫਰਕ ਪਾਉਣ ਲਈ ਫੇਸਬੁੱਕ ਦੇ ਬਲੌਗਰ ਵੀ, ਹੋਰ ਵੀ ਕਈ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ, ਜਿਹਦੇ ਨਾਲ ਜਿੰਨੀਆਂ ਯੂਨੀਅਨਾਂ ਨੇ ਇਹਨਾਂ ਦਾ ਪਾੜ ਵਧੇ।
ਦੇਖੋ ਜੀ, ਅਸੀਂ ਬੰਦ ਕਰਾਉਣ ਪਹੁੰਚੇ ਹਾਂ। ਦੁਕਾਨਦਾਰਾਂ ਨੇ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ, ਦੁਕਾਨਾਂ ਬੰਦ ਕੀਤੀਆਂ ਨੇ ਜੀ। ਬਾਕੀ ਤੁਹਾਨੂੰ ਹੁਣ ਪਤਾ ਹੀ ਆ ਵੀ ਕਿਸਾਨਾਂ ਨਾਲ ਕਿੰਨਾ ਧੱਕਾ ਹੋ ਰਿਹਾ ਹੈ। ਕੱਲ੍ਹ ਵੀ ਅਸੀਂ ਟੂਲ ਟੈਕਸ ਫ੍ਰੀ ਕਰੀ ਸੀ ਦੋ ਤਿੰਨ ਘੰਟੇ ਵਾਸਤੇ ਜੀ, ਵੀ ਇਸ ਕਰਕੇ ਉਹਨਾਂ ਨੇ ਤੁਹਾਨੂੰ ਪਤਾ ਰਬੜ ਦੀਆਂ ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਛੱਡੇ, ਵੀ ਬਹੁਤ ਤਸ਼ੱਦਦ ਕਰ ਰਹੇ ਨੇ ਕਿਸਾਨਾਂ ਨਾਲ। ਇਸ ਕਰਕੇ ਹੀ ਸਾਡੇ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਬਜਿੰਦਰ ਸਿੰਘ ਗਰੇਵਾਲ, ਅਸੀਂ ਉਹਨਾਂ ਦੇ ਨਾਲ ਕਰ ਰਹੇ ਹਾਂ ਜੀ ਕੰਮ।
ਭਾਰਤ ਬੰਦ ਦੇਖੋ, ਜੋ ਦੇਸ਼ ਦਾ ਅੰਨਦਾਤਾ ਹੈ ਕਿਸਾਨ, ਉਹਦੇ ਨਾਲ ਮਜ਼ਦੂਰ, ਵਪਾਰੀ ਵਰਗ, ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਸ ਬੰਦ ਦਾ ਜਿਹੜਾ ਸਮਰਥਨ ਕਰਨਾ ਚਾਹੀਦਾ।
ਸੋ ਅਸੀਂ ਵੀ ਜੋ ਦੁਕਾਨਾਂ ਨੇ, ਦੁਕਾਨਦਾਰ ਵੀਰਾਂ ਨੇ, ਸਾਰਿਆਂ ਨੇ ਬੰਦ ਕੀਤੇ।
ਅੱਜ ਦਾ ਜਿਹੜਾ ਸਾਡਾ ਪ੍ਰਦਰਸ਼ਨ ਆ ਜੀ, ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਆਲ ਇੰਡੀਆ ਦੀਆਂ ਜਿੰਨੀਆਂ ਵੀ ਟ੍ਰੇਡ ਯੂਨੀਅਨ ਦੀਆਂ ਜਥੇਬੰਦੀਆਂ, ਉਹਨਾਂ ਦੇ ਸਾਰਿਆਂ ਦੇ ਇਕੱਠੇ ਹੋ ਕੇ ਅੱਜ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਜਿਹੜਾ ਉਹ ਪਿਛਲੇ ਦਿਨਾਂ ਦੇ ਵਿੱਚ ਦਿੱਤਾ ਗਿਆ ਸੀਗਾ, ਜਿਸ ਦੇ ਵਿੱਚ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਨੂੰ ਸ਼ਾਮਲ ਕੀਤਾ ਗਿਆ। ਸੋ ਉਸ ਸਾਰੇ ਨੂੰ ਲੈ ਕੇ ਅੱਜ ਦਾ ਭਾਰਤ ਬੰਦ ਦੇ ਸੱਦੇ ਤਹਿਤ ਅਸੀਂ ਇੱਥੇ ਹੁਸ਼ਿਆਰਪੁਰ ਪੁਰਹੀਰਾ ਬਾਈਪਾਸ ਤੇ ਸਵੇਰ ਦਾ ਚੱਕਾ ਜਾਮ ਕੀਤਾ ਹੋਇਆ ਜੀ।
ਸਰਕਾਰ ਨੇ ਅਹ, ਬੀਤੇ ਟਾਈਮ 'ਚ ਮੰਗਾਂ ਜਿਹੜੀਆਂ ਮੰਨ ਲਈਆਂ ਸੀਗੀਆਂ, ਹੁਣ ਮੰਨਣ ਤੋਂ ਇਨਕਾਰੀ ਕੀਤੀ ਜਾ ਰਹੀ ਹੈ। ਲੱਗਦਾ ਨਹੀਂ ਇਲੈਕਸ਼ਨ ਸਟੰਟ ਦਿਖਾਇਆ ਜਾ ਰਿਹਾ ਹੈ?
ਬਿਲਕੁਲ ਜੀ, ਬਿਲਕੁਲ। ਇਹੋ ਇੱਕ ਤੁਸੀਂ ਸਮਝ ਲਓ ਵੀ ਆਪਣੀ ਵੋਟਾਂ ਦੀ ਰਾਜਨੀਤੀ ਚੱਲ ਰਹੀ ਆ। ਉਸ ਵੇਲੇ ਜਦੋਂ ਅਸੀਂ ਦੋ ਸਾਲ ਪਹਿਲਾਂ ਦਿੱਲੀ ਤੋਂ ਆਪਣਾ ਕਿਸਾਨ ਅੰਦੋਲਨ ਨੂੰ ਮੁਲਤਵੀ ਕੀਤਾ ਸੀਗਾ, ਉਸ ਵੇਲੇ ਸਾਰੀਆਂ ਸਾਡੀਆਂ ਮੰਗਾਂ ਜਿਹੜੀਆਂ ਲਿਖਤੀ ਤੌਰ ਤੇ ਮੰਨੀਆਂ ਗਈਆਂ ਸੀਗੀਆਂ, ਜਿਸ ਨੂੰ ਹੁਣ ਲਾਗੂ ਕਰਨ ਤੋਂ ਜਿਹੜੀ ਉਹ ਭਾਜਪਾ ਸਰਕਾਰ ਮੁੱਕਰ ਰਹੀ ਆ। ਸਿਰਫ ਮੁੱਕਰ ਹੀ ਨਹੀਂ ਰਹੀ, ਜਿਹੜੀਆਂ ਵੀ ਸਾਡੀਆਂ ਹੋਰ ਜਥੇਬੰਦੀਆਂ, ਸਾਡੇ ਕੋਈ ਕਿਸਾਨ ਭਰਾ ਆਪਣੀਆਂ ਮੰਗਾਂ ਲਈ ਜਾ ਰਹੇ, ਉਹਨਾਂ ਉੱਤੇ ਜ਼ੁਲਮ ਵੀ ਢਾਹ ਰਹੀ ਹੈ ਜੀ।
ਸ਼ੰਭੂ ਬਾਰਡਰ ਤੇ ਜਿਹੜੇ ਹੋਰ ਤਸ਼ੱਦਦ ਕਿਸਾਨਾਂ ਉੱਤੇ ਅੱਥਰੂ ਗੈਸ ਗੋਲੀਆਂ ਦੇ, ਉਹਨੂੰ ਕਿੱਦਾਂ ਦੇਖਦੇ ਤੁਸੀਂ?
ਅਸੀਂ ਬਿਲਕੁਲ ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਉਹ ਸਾਡੇ ਭਰਾ ਆ। ਭਾਜਪਾ ਸਰਕਾਰ ਬਿਲਕੁਲ ਜਿਹੜਾ ਪੰਜਾਬ ਦੇ ਨਾਲ ਉਹ ਗੈਰ, ਤੁਸੀਂ ਸਮਝ ਲਓ ਵੀ ਦੂਜੇ ਦੇਸ਼ ਵਰਗਾ ਸਾਡੇ ਨਾਲ ਜਿਹੜਾ ਵਿਹਾਰ ਕਰ ਰਹੀ ਆ, ਅਸੀਂ ਉਹਦੀ ਬਿਲਕੁਲ ਨਿਖੇਧੀ ਕਰਦੇ ਹਾਂ। ਅਠਾਰਾਂ ਤਰੀਕ ਨੂੰ ਪੰਜਾਬ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਆ, ਉਸ ਦੇ ਵਿੱਚ ਜਿਹੜਾ ਉਹ ਕੋਈ ਵੱਡਾ ਫੈਸਲਾ ਲਿਆ ਜਾਊਗਾ। ਉਹਨਾਂ ਦੇ ਉਸ ਵਿਰੋਧ ਦੇ ਵਿੱਚ ਜਿਹੜਾ ਕੱਲ ਤਿੰਨ ਘੰਟੇ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ ਤੇ ਨਾਲ ਹੀ ਰੇਲਾਂ ਵੀ ਰੋਕੀਆਂ ਗਈਆਂ ਸੀ। ਅਸੀਂ ਬਿਲਕੁਲ ਜਿਹੜੀ ਭਾਜਪਾ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਜੋ ਸਾਡੇ ਸ਼ੰਭੂ ਬਾਰਡਰ ਦੇ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ, ਉਹਦੀ ਨਿਖੇਧੀ ਕਰਦੇ ਹਾਂ।
ਤਾਂ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਹੁਣ ਪੰਜਾਬ ਦੇ ਵਿੱਚ ਭਰਵਾਂ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ।